ਚੰਗੜ ਪੈਣੀ ਦੇ ਵਿੱਚ ਅਸੀਂ ਗੁਰਦੁਆਰੇ ਜਾ ਕੇ ਲੰਗਰ ਮਤਲਬ ਵਰਤਾਉਣਾ ਸੀ ਜੀ। ਉੱਥੋਂ ਦਾ ਜਿਹੜਾ ਬਾਬਾ ਗਿਆ, ਪਾਠੀ ਗਿਆ, ਉਹ ਸਾਨੂੰ ਚਾਬੀ ਨਹੀਂ ਦੇ ਰਿਹਾ ਸੀ ਭਾਂਡਿਆਂ ਵਾਸਤੇ। ਸਰਪੰਚ ਵੀ ਉੱਥੋਂ ਦਾ ਬਾਬੇ ਦੇ ਨਾਲ ਹੀ ਸੀ, ਉਹਨਾਂ ਨੇ ਸਾਨੂੰ ਸਾਥ ਨਹੀਂ ਦਿੱਤਾ।
ਅਸੀਂ ਵੀਰ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਵੀ ਕੋਈ ਵੀਰ ਕੋਈ ਕਿੱਦਾਂ ਦਾ ਰਾਸ਼ਨ ਲੈ ਕੇ ਆਉਂਦਾ, ਸੁੱਕਾ ਲੈ ਕੇ ਆਉਂਦਾ ਹੈ ਜਾਂ ਉਹ ਲੰਗਰ ਪ੍ਰਸ਼ਾਦਾ ਲੈ ਕੇ ਆਉਂਦਾ ਹੈ, ਸਿਰਫ ਉਹਨੂੰ ਇੱਕ ਸਹੀ ਢੰਗ ਨਾਲ ਵਰਤਿਆ ਜਾਵੇ। ਵੀ ਗੱਲ ਸੋਚਣ ਦੀ ਇਹ ਗੱਲ ਆਈ ਹੈ, ਜੇ ਆਪਣੇ ਤੱਕ ਲੈ ਕੇ ਆਏ ਆ, ਉਹ ਆਪਣੇ ਤੱਕ ਰਾਸ਼ਨ ਲੈ ਕੇ ਆ, ਇੱਕ ਸੰਗ ਸਹੀ ਤਰੀਕੇ ਨਾਲ ਜਾਂ ਢੰਗ ਨਾਲ ਉਹਨੂੰ ਇੱਕ ਘਰ ਤੱਕ ਪਹੁੰਚਾਇਆ ਜਾਵੇ ਤਾਂ ਜੋ ਉੱਥੋਂ ਅੱਗੇ ਆ ਕੇ ਉਹ ਚੀਜ਼ ਨੂੰ ਵੰਡਿਆ ਜਾਵੇ। ਅੱਜ ਤਾਂ ਤੁਹਾਡੇ ਵਾਸਤੇ ਹੈ, ਪਰ ਮੈਨੂੰ ਨਹੀਂ ਲੱਗਦਾ ਸੀ ਉਹ ਕੋਈ ਪਾਰ ਦੇ ਬੰਦਿਆਂ ਨੇ ਕੋਈ ਲੈ ਕੇ ਗਿਆ ਹੋਊਗਾ।
ਰਾਸ਼ਨ ਇਕੱਠਾ ਕਰਕੇ ਤਿਆਰ ਕਰਕੇ ਇਹਨਾਂ ਵਾਸਤੇ ਰਹਿੰਦੇ। ਇੱਕ ਇੱਥੋਂ ਦੇ ਪੰਚਾਇਤਾਂ ਨੇ ਜਿਹੜੇ ਸਾਨੂੰ ਇਹ ਜਿਹੜੇ ਇੱਥੇ ਲੋੜ ਦਾ ਸਮਾਨ ਹੈ, ਸਪੋਰਟ ਨਹੀਂ ਕਰਦੇ।
ਇਹ fazilka ਦੀ ਬਦਨਾਮੀ ਹੋ ਰਹੀ ਹੈ ਵੀ ਐਦਾਂ ਦੇ ਲੋਕ ਇੱਥੇ ਇਸ ਏਰੀਏ 'ਚ ਰਹਿੰਦੇ ਆ। ਕੁਝ ਕੁ ਮਾੜੇ ਬੰਦਿਆਂ ਕਾਰਨ ਹੀ ਸਾਰਾ ਸਿਸਟਮ ਖਰਾਬ ਹੋ ਜਾਂਦਾ ਹੈ। ਤਕਰੀਬਨ 4-5 ਬੰਦੇ ਹੋਣ ਤੱਕ ਵੋਟ ਵੀ ਜਾਂਦੀ ਹੈ ਨਾ। ਹੁਣ ਤੂੰ ਇਧਰੋਂ ਆਵੇ ਕਿ ਮੈਂ ਦਵਾਈ ਲੈਣ ਆਇਆ ਸੀਗਾ, ਹੁਣ ਇਧਰੋਂ ਦਵਾਈ 5 ਮਿੰਟਾਂ 'ਚ ਦਵਾਈ ਲੈ ਕੇ ਵਾਪਸ ਹੀ ਮੁੜੇ, ਐਵੇਂ ਕਿਵੇਂ ਹੋ ਜਾਊਗਾ? ਅਕਸਰ ਉਹ ਪਿੰਡ 'ਚ ਦੁਬਾਰੀ ਵੋਟ ਜਾਊਗੀ ਤਾਂ ਫਿਰ ਹੀ ਜਾ ਸਕਦਾ ਨਾ।
ਸਤਿ ਸ਼੍ਰੀ ਅਕਾਲ ਜੀ, Nirpakh Post ਤੇ ਤੁਹਾਡਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਸਿੰਘ। Fazilka ਦੇ ਵਿੱਚ ਬਹੁਤ ਸਾਰੇ ਲੋਕ ਸੇਵਾ ਲੈ ਕੇ ਆ ਰਹੇ ਆ, ਦੂਰੋਂ ਦੂਰੋਂ ਆ ਰਹੇ ਆ, ਕੋਈ ਲੰਗਰ ਲੈ ਕੇ ਆ ਰਿਹਾ, ਜਿਹਦੇ ਤੋਂ ਜੋ ਸਰ ਰਿਹਾ, ਕੋਈ ਪਸ਼ੂਆਂ ਦਾ ਰਾਸ਼ਨ, ਔਰ ਇਹ ਨਹੀਂ ਕਿ ਛੋਟੀ ਮਾਤਰਾ, ਕੋਈ ਟਰਾਲੀਆਂ ਦੀਆਂ ਟਰਾਲੀਆਂ ਸੇਵਾ ਦੀ ਪਿੱਛੋਂ ਆ ਰਹੀਆਂ। ਕੁਝ ਲੋਕ ਇੱਥੇ ਪੱਕਿਆ ਹੋਇਆ ਲੰਗਰ ਲੈ ਕੇ ਵੀ ਆ ਰਹੇ ਆ, ਪਰ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਵੀ ਜਿਹੜੀਆਂ ਉਹ ਸਾਹਮਣੇ ਆ ਰਹੀਆਂ। ਤੇ ਰੋਜ਼ਾਨਾ ਦੀ ਕੋਈ ਨਵੀਂ ਦਿੱਕਤ ਹੈ। ਕੱਲ ਜਿਸ ਤਰ੍ਹਾਂ ਅਸੀਂ ਪ੍ਰਸ਼ਾਸਨ ਦੀਆਂ ਕੁਝ ਕਮੀਆਂ ਸੀ ਉਹਨਾਂ ਨੂੰ, ਉਹ ਕਮੀਆਂ ਅੱਜ ਸਾਨੂੰ ਨਹੀਂ ਦਿਖੀਆਂ, ਕੱਲ ਉਹ ਦੂਰ ਹੋ ਗਈਆਂ, ਉਹ ਘਾਟਾਂ ਅੱਜ ਨਹੀਂ ਦੇਖਣ ਨੂੰ ਮਿਲੀਆਂ। ਪਰ ਅੱਜ ਕੀ ਕੁਝ ਘਾਟਾਂ ਦੇਖਣ ਨੂੰ ਮਿਲੀਆਂ, ਜਿਸ ਤਰ੍ਹਾਂ ਬਾਬਾ ਜੀ ਆਪਣੀ ਵੀਡੀਓ ਦੇ ਵਿੱਚ ਜ਼ਿਕਰ ਵੀ ਕਰ ਰਹੇ ਨੇ ਕਿ ਲੋਕ ਕੋਆਪਰੇਟ ਕਰਨ, ਜਿਹੜੇ ਸਹਿਯੋਗ ਕਰਨ, ਜਿਹੜੇ ਲੋਕ ਸੇਵਾ ਲੈ ਕੇ ਆ ਰਹੇ, ਬੋਲਣ ਦਾ ਸਾਰੇ ਤਰੀਕਿਆਂ ਦੀ ਉਹ ਗੱਲ ਕਰ ਰਹੇ ਨੇ ਕਿ fazilka ਏਰੀਏ ਦੀ ਜਿਹੜੀ ਬਦਨਾਮੀ ਆ ਉਹ ਨਾ ਹੋਵੇ, ਸਾਡੀ ਜਿਹੜੀ ਰਾਏ ਸਿੱਖ ਕਮਿਊਨਿਟੀ ਆ ਉਹਦੇ ਤੇ ਕੋਈ ਜਿਹੜਾ ਗਲਤ ਟੈਗ ਉਹ ਨਾ ਲੱਗੇ। ਬਾਬਾ ਜੀ, ਤੁਸੀਂ ਇਹ ਬੇਨਤੀ ਕੀਤੀ ਹੈ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਵੀਰ ਇਹੀ ਕਹਿਣਾ ਚਾਹੁੰਦੇ ਆ ਵੀ ਜਿੱਦਾਂ ਵੀ ਕੋਈ ਵੀਰ ਕੋਈ ਕਿੱਦਾਂ ਦਾ ਰਾਸ਼ਨ ਲੈ ਕੇ ਆਉਂਦਾ, ਸੁੱਕਾ ਲੈ ਕੇ ਆਉਂਦਾ ਹੈ ਜਾਂ ਉਹ ਲੰਗਰ ਪ੍ਰਸ਼ਾਦਾ ਲੈ ਕੇ ਆਉਂਦਾ ਹੈ, ਸਿਰਫ ਉਹਨੂੰ ਇੱਕ ਸਹੀ ਢੰਗ ਨਾਲ ਵਰਤਿਆ ਜਾਵੇ। ਹੁਣ ਅਸੀਂ ਕਈ ਪਿੰਡਾਂ 'ਚ ਗਏ ਆ, ਉਹ ਕਹਿੰਦੇ ਵੀ ਸਾਡੇ ਕੋਲ ਪਹੁੰਚ ਗਿਆ ਜੀ, ਚਲੋ ਠੀਕ ਹੈ ਜੀ ਪਹੁੰਚ ਗਿਆ, ਪਰ ਜਿਹੜੇ ਐਨਡੀਆਰ ਵੀਰ ਜਾਂਦੇ ਆ ਉਹਨਾਂ ਨਾਲ ਕੋਈ ਐਦਾਂ ਦਾ ਬਿਹੇਵੀਅਰ ਕਰਦੇ ਨੇ ਜਿਵੇਂ ਉਹ ਸਾਰੀ ਉਮਰ ਸਾਡੇ ਕੋਲ ਪਹੁੰਚਣੀ ਨਾ। ਬਹੁਤ ਮਾੜੀ ਸ਼ਬਦਾਵਲੀ ਇਹਨਾਂ ਬੰਦਿਆਂ ਦੀ। ਸੋਚਣਾ ਚਾਹੀਦਾ ਹੈ ਵੀ ਇਹ ਸਾਡੇ ਲਈ ਕਰ ਰਿਹਾ। ਜਿਹੜੀ ਸਰਕਾਰ ਨੇ ਕਿੰਨੀ ਤਨਖਾਹ ਮਿਲਦੀ ਹੈ ਐਨਡੀਆਰ ਨੂੰ, ਉਹ ਇੱਕ ਇੱਕ ਆਪਣੀ ਜਾਨ ਦੇ ਖੇਡ ਤੱਕ ਉਹਨਾਂ ਤੱਕ ਸਮਾਨ ਪਹੁੰਚਾਉਂਦੇ ਆ। ਪਰ ਇੱਦਾਂ ਦੇ ਬੰਦੇ ਨੂੰ ਸੋਚਣਾ ਚਾਹੀਦਾ ਹੈ ਵੀ ਗੱਲ ਸੋਚਣ ਦੀ ਇਹ ਗੱਲ ਆਈ ਹੈ, ਜੇ ਆਪਣੇ ਤੱਕ ਲੈ ਕੇ ਆਏ ਆ, ਉਹ ਆਪਣੇ ਤੱਕ ਰਾਸ਼ਨ ਲੈ ਕੇ ਆ, ਇੱਕ ਸੰਗ ਸਹੀ ਤਰੀਕੇ ਨਾਲ ਜਾਂ ਢੰਗ ਨਾਲ ਉਹਨੂੰ ਇੱਕ ਘਰ ਤੱਕ ਪਹੁੰਚਾਇਆ ਜਾਵੇ ਤਾਂ ਜੋ ਉੱਥੋਂ ਅੱਗੇ ਆ ਕੇ ਉਹ ਚੀਜ਼ ਨੂੰ ਵੰਡਿਆ ਜਾਵੇ। ਗੁਰੂ ਘਰ ਵਿੱਚ ਲੰਗਰ ਪ੍ਰਸ਼ਾਦਾ ਇਕੱਠਾ ਕਰਕੇ ਉੱਥੇ ਸਾਰੇ ਪਿੰਡ ਨੂੰ ਸੱਦਿਆ ਜਾਵੇ, ਉਹਦੇ 'ਚ ਹੌਲੀ ਇੱਕ ਇੱਕ ਕਰਕੇ ਬੰਦੇ ਨੂੰ ਪ੍ਰਸ਼ਾਦ, ਲੰਗਰ ਪ੍ਰਸ਼ਾਦ ਜੋ ਵੀ ਮਿਲਦਾ ਹੈ, ਉਹ ਇੱਕ ਰਸਤ ਮਿਲਦੀ ਹੈ, ਉਹ ਪਹੁੰਚਾਈ ਜਾਵੇ। ਤੇ ਹੁਣ ਇੱਥੇ ਦੇਖਣ ਨੂੰ ਮਿਲਿਆ ਹੈ ਕਿ ਕੋਈ ਦਾਨੀ ਸੱਜਣ ਕੋਈ ਤਰਪਾਲਾਂ ਦੀ ਤਰਪਾਲ ਦੇ ਗਿਆ, ਉੱਥੇ ਕਿ ਇੱਕ ਦੇ ਬਦਲੇ ਇੱਕ ਕੋਈ ਖੋਹ ਰਿਹਾ।
ਅੱਜ ਤਾਂ ਤੁਹਾਡੇ ਵਾਸਤੇ ਹੈ, ਪਰ ਇਹ ਮੈਨੂੰ ਨਹੀਂ ਲੱਗਦਾ ਸੀ ਉਹ ਕੋਈ ਪਾਰ ਦੇ ਬੰਦਿਆਂ ਨੇ ਕੋਈ ਲੈ ਕੇ ਗਿਆ ਹੋਊਗਾ। ਇੱਧਰ ਦੇ ਹੀ ਬੰਦੇ ਸੀਗੇ ਤੇ ਬੰਨ ਤੋਂ ਪਿਛਲੀ ਸਾਈਡ ਰਹਿੰਦੇ ਆ, ਸਾਰਾ ਕੁਝ ਉਹ ਹੀ ਖੋ ਕੇ ਲੈ ਜਾ ਰਹੇ ਆ। ਪਰ ਐਦਾਂ ਨਹੀਂ ਵੀਰ, ਜੇ ਆਪਾਂ ਆਪਣੇ ਵੀਰ ਇਹਨਾਂ ਨੂੰ ਆਪਣੇ ਦਾਨ ਲਈ ਇੰਨਾ ਕੁਝ ਕਰ ਰਹੇ ਨਾ, ਕੋਈ ਫੀਡ ਲਿਆ ਰਿਹਾ ਹੈ, ਕੋਈ ਹਰਾ ਚਾਰਾ ਲੈ ਰਿਹਾ ਹੈ, ਪਰ ਐਦਾਂ ਨਹੀਂ ਵੀਰ, ਢੰਗ ਨਾਲ ਚੱਲੋ ਤਾਂ ਜੋ ਆਪਣੇ ਆਪਣੇ fazilka ਦੀ, ਖਾਸ ਕਰਕੇ ਇਹ fazilka ਦੀ ਬਦਨਾਮੀ ਹੋ ਰਹੀ ਹੈ ਵੀ ਐਦਾਂ ਦੇ ਲੋਕ ਇੱਥੇ ਇਸ ਏਰੀਏ 'ਚ ਰਹਿੰਦੇ ਆ, ਵੀ ਜਿਨ੍ਹਾਂ ਨੂੰ ਪਤਾ ਨਹੀਂ ਵੀ ਅਸਾਂ ਬਾਹਰ ਦੇ ਵੀਰ ਨਾਲ ਕਿਵੇਂ ਵਰਤਣਾ ਹੈ, ਕਿਵੇਂ ਉਹਨਾਂ ਨਾਲ ਬੋਲਚਾਲ ਕਰਨੇ ਆ, ਕਿਵੇਂ ਉਹਨਾਂ ਨੂੰ ਹੈਂਡਲ ਕਰਨਾ ਹੈ। ਪਰ
ਹਾਲਾਂਕਿ ਇਹ ਤਾਂ ਬਹੁਤ ਘੱਟ ਲੋਕ ਹੋਣਗੇ ਜਿਹੜੇ ਮਿਸਬਿਹੇਵ ਕਰ ਰਹੇ ਆ, ਚੰਗੇ ਲੋਕ ਵੀ ਹੈਗੇ ਆ, ਪਰ ਗਲਤ ਚੀਜ਼ ਪਹਿਲਾਂ ਚਲੀ ਜਾਣੀ, ਗਲਤ ਇੰਪ੍ਰੈਸ਼ਨ ਪਹਿਲਾਂ ਪੈ ਜਾਣਾ।
ਚੰਗੇ ਲੋਕ ਹਾਂਜੀ, ਕਿਉਂਕਿ ਕੁਝ ਕੁ ਮਾੜੇ ਬੰਦਿਆਂ ਕਾਰਨ ਹੀ ਇਹ ਸਾਰਾ ਸਿਸਟਮ ਖਰਾਬ ਹੋ ਜਾਂਦਾ ਹੈ। ਚੰਗੇ ਲੋਕ ਵੀ ਹੈਗੇ ਆ, ਨਹੀਂ ਵੀਰ ਜੀ ਸਾਡੇ ਕੋਲ ਪਹੁੰਚ ਗਏ ਜੀ, ਐਦਾਂ ਦੇ ਵੀ ਬੋਲਦੇ ਆ, ਤੇ ਕਈ ਬੋਲਦੇ ਆ ਸਾਡੇ ਕੋਲ ਤਾਂ ਆਇਆ ਹੀ ਕੁਛ ਨਹੀਂ, ਅਸੀਂ ਕਿੱਧਰ ਜਾਵਾਂਗੇ। ਸਭ ਕੁਝ ਮਿਲਦਾ ਹੈ, ਪਰ ਲੈਣ ਦਾ ਉਹਨਾਂ ਨੂੰ ਜਰੀਆ ਨਹੀਂ, ਤਜਰਬਾ ਨਹੀਂ ਹੈਗਾ, ਬੋਲਣ ਦਾ ਤਜਰਬਾ ਹੈ ਨਹੀਂ ਕਿ ਜੇ ਅਸੀਂ ਲੈਣ ਦਾ ਤਜਰਬਾ ਵੀ ਰੱਖਦੇ ਹਾਂ ਕਿਵੇਂ, ਵੀਰ ਜੀ ਸਾਡੇ ਕੋਲ ਰਾਸ਼ਨ ਪਹੁੰਚ ਗਿਆ, ਵੀਰ ਜੀ ਸਾਡੇ ਕੋਲ ਨਹੀਂ ਪਹੁੰਚਿਆ, ਸਾਡੇ ਕੋਲ ਪਹੁੰਚਦਾ ਕਰ ਦਿਓ। ਆਹ ਵੀ ਚੀਜ਼ ਹੈਗੀ ਨਾ, ਅਗਲੇ ਦੇ ਮਨ ਨੂੰ ਠੇਸ ਪਹੁੰਚਦੀ, ਨਹੀਂ ਯਾਰ ਬਹੁਤ ਵਧੀਆ ਬੋਲੇ ਆ, ਸਾਡੇ ਨਾਲ ਪਿਆਰ ਨਾਲ ਬੋਲਦੇ ਆ, ਅਸੀਂ ਦੂਜੀ ਵਾਰ ਫਿਰ ਲੈ ਕੇ ਆਵਾਂਗੇ।
ਇਹੋ ਜਿਹਾ ਕੁਝ ਸਾਹਮਣੇ ਆਇਆ ਕਿ ਕੋਈ ਔਖਾ ਜਾਂ ਖੁਰਦਰਾ ਬੋਲਿਆ, ਕਿਉਂਕਿ ਲੋਕ ਤਕਲੀਫ ਦੇ ਵਿੱਚ ਵੀ ਬਹੁਤ ਆ, ਹੋ ਸਕਦਾ ਤਕਲੀਫ ਦੇ ਵਿੱਚ ਆ ਕੇ ਉਹ ਗਲਤ ਬੋਲੇ ਹੋਣ।
ਨਹੀਂ ਜੀ, ਇਹ ਵੀ ਦੇਖੋ ਤੁਸੀਂ, ਹੁਣ ਇੱਕ ਇੱਕ ਬੰਦੇ ਵਾਸਤੇ ਤਾਂ ਵੋਟ ਜਾ ਨਹੀਂ ਸਕਦੀ, ਤਕਰੀਬਨ 4-5 ਬੰਦੇ ਹੋਣ ਤੱਕ ਵੋਟ ਵੀ ਜਾਂਦੀ ਹੈ ਨਾ। ਹੁਣ ਤੂੰ ਇਧਰੋਂ ਆਵੇ ਕਿ ਮੈਂ ਦਵਾਈ ਲੈਣ ਆਇਆ ਸੀਗਾ, ਹੁਣ ਇਧਰੋਂ ਦਵਾਈ 5 ਮਿੰਟਾਂ 'ਚ ਦਵਾਈ ਲੈ ਕੇ ਵਾਪਸ ਹੀ ਮੁੜੇ, ਐਵੇਂ ਕਿਵੇਂ ਹੋ ਜਾਊਗਾ ਜੀ? ਅਕਸਰ ਉਹ ਪਿੰਡ 'ਚ ਦੁਬਾਰੀ ਵੋਟ ਜਾਊਗੀ ਤਾਂ ਫਿਰ ਹੀ ਜਾ ਸਕਦਾ ਨਾ ਇੱਕ ਬੰਦੇ ਨੂੰ। ਜੇ ਉਹ ਐਨਡੀਆਰ ਵਾਲੇ ਫੇਰ ਖੜਦੇ ਆ ਵੀ ਤੇਰੇ ਪਿਓ ਦੀ ਵੋਟ ਆ, ਤੂੰ ਘਰੋਂ ਲੈ ਕੇ ਆਇਆ, ਚਲੋ ਵੀ ਉਹਨਾਂ ਦੀ ਮਜਬੂਰੀ ਆ ਜੀ, ਉਹ ਅਕਸਰ ਸਰਕਾਰ ਦੇ ਬੰਦੇ ਸਰਕਾਰ ਦੇ ਅੰਡਰ ਆ, ਜਿੰਨਾ ਕੁ ਉਹਨਾਂ ਰਾਸ਼ਨ ਜਾਂਦਾ ਉਹ ਰਾਸ਼ਨ ਵੀ ਤਾਂ ਪਹੁੰਚਾ ਸਕਦੇ ਆ, ਰਾਸ਼ਨ ਵੀ ਪਹੁੰਚਾਉਂਦੇ ਆਪਦਾ ਉਹ, ਤੇ ਨਾਲ ਜੇ ਬੰਦੇ ਦੀ ਲੋੜ ਹੁੰਦੀ ਉਹ ਬੰਦੇ ਨੂੰ ਵੀ ਪਾਰ ਪਹੁੰਚਾਉਂਦੇ ਵੀ ਲਈ ਜੀ ਸਾਡੇ ਕੋਲ ਇੰਨਾ ਕੁ ਟਾਈਮ ਸੀਗਾ ਤੁਹਾਨੂੰ ਪਾਰ ਪਹੁੰਚਾਇਆ ਜੀ। ਆ ਹੁਣ ਅਸੀਂ ਗਏ ਸੀ ਵੋਟ ਤੇ, ਤੇ ਉਦੋਂ ਇੱਕ ਮਾਤਾ ਸੀਗੀ ਤੇ ਇੱਕ ਉਹਨਾਂ ਦਾ ਮੁੰਡਾ ਸੀਗਾ, ਅਸੀਂ ਦੋ ਜਣੇ ਵੋਟ ਤੇ ਲੈ ਕੇ ਆਏ ਉਹਨਾਂ ਨੂੰ ਜੀ, ਤੇ ਇੱਕ ਦੋ ਹੋਰ ਸੀਗੇ, ਉਹ ਜਿਹੜੇ ਵੀਰ ਆਏ ਸੀ ਉਹਨਾਂ ਨੂੰ ਰਾਸ਼ਨ ਪਾਣੀ ਪਹੁੰਚਾਇਆ ਉਹਨਾਂ ਨੇ, ਡਾਕਟਰੀ ਸਹਾਇਤਾ ਦਿੱਤੀ ਉਹਨਾਂ ਵੀਰਾਂ ਨੇ, ਅਸੀਂ ਉਹਨਾਂ ਦੇ ਨਾਲ ਅਸੀਂ ਫਿਰ ਜਦੋਂ ਵਾਪਸੀ ਆਏ ਉਹਨਾਂ ਨੂੰ ਨਾਲ ਲੈ ਕੇ ਆਏ ਜੀ।
ਹੋਰ ਦਿੱਕਤ ਤੁਹਾਨੂੰ ਕੀ ਲੱਗਦਾ ਆ ਰਹੀ ਹੈ?
ਵੀਰ ਜੀ ਦਿੱਕਤ ਇਹ ਆ ਰਹੀ ਹੈ, ਅਸੀਂ ਕੱਲ੍ਹ ਗਏ ਸੀ ਚੰਗੜ ਪੈਣੀ, ਚੰਗੜ ਪੈਣੀ ਦੇ ਵਿੱਚ ਬਾਕੀ ਦਾ ਬਾਬਾ ਜੀ ਨੇ ਸਾਰਾ ਦੱਸ ਹੀ ਦਿੱਤਾ ਜੀ। ਤੇ ਚੰਗੜ ਪੈਣੀ ਵਿੱਚ ਨਹੀਂ ਬਾਬਾ ਜੀ, ਜਿਹੜੀ ਗੱਲ ਕਰਨ ਵਾਲੀ ਆਪਾਂ ਕਰਾਂਗੇ ਜੀ। ਚੰਗੜ ਪੈਣੀ ਦੇ ਵਿੱਚ ਅਸੀਂ ਗੁਰਦੁਆਰੇ ਜਾ ਕੇ ਲੰਗਰ ਮਤਲਬ ਵਰਤਾਉਣਾ ਸੀ ਜੀ। ਉੱਥੋਂ ਦਾ ਜਿਹੜਾ ਬਾਬਾ ਗਿਆ ਪਾਠੀ ਗਿਆ, ਉਹ ਸਾਨੂੰ ਚਾਬੀ ਨਹੀਂ ਦੇ ਰਿਹਾ ਸੀ ਭਾਂਡਿਆਂ ਵਾਸਤੇ ਜੀ। ਤੇ ਅਸੀਂ ਕਿਹਾ ਚਲੋ ਇੱਥੇ ਜਿਹੜੇ ਮਤਲਬ ਸੰਗਤ ਆਈ ਆ ਤਾਂ ਛਕ ਲਏ ਜੀ ਪ੍ਰਸ਼ਾਦਾ, ਜੋ ਪ੍ਰਸ਼ਾਦਾ ਪਾਣੀ ਬਣਿਆ ਉਹਦਾ ਮੈਂ ਇੱਥੋਂ ਦੇ ਗੁਰਦੁਆਰੇ ਦਾ ਭਾਂਡਾ ਨਹੀਂ ਦੇਣਾ ਜੀ। ਸਰਪੰਚ ਵੀ ਉੱਥੋਂ ਦਾ ਬਾਬੇ ਦੇ ਨਾਲ ਹੀ ਸੀ, ਉਹਨਾਂ ਨੇ ਸਾਨੂੰ ਸਾਥ ਨਹੀਂ ਦਿੱਤਾ। ਤੇ ਅਸੀਂ ਉੱਥੇ ਫਿਰ ਲੋਕਾਂ ਨੇ ਅਪੀਲ ਕੀਤੀ ਕਿ ਆਪੋ ਆਪਦੇ ਭਾਂਡੇ ਲੈ ਆਓ, ਤੇ ਸਾਡਾ ਘੰਟਾ ਡੇਢ 2 ਘੰਟੇ ਉੱਥੇ ਖਰਾਬ ਹੋਏ ਜੀ। ਇਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ ਜੀ।
ਹਾਂ ਸਹੀ ਹੈ ਕਿ ਕੋਆਪਰੇਟ ਕੀਤਾ ਹੁੰਦਾ ਤਾਂ ਜ਼ਿਆਦਾ ਲੋਕ ਛਕ ਸਕਦੇ ਸੀ ਪ੍ਰਸ਼ਾਦਾ।
ਹਾਂਜੀ ਹਾਂਜੀ, ਸਾਥ ਨਹੀਂ ਦੇ ਰਿਹਾ ਜੀ ਉੱਥੇ।
ਭਾਂਡੇ ਦੇਣ ਨੂੰ ਭਾਂਡੇ ਤਾਂ ਧੋਤੇ ਹੀ ਜਾਣੇ ਸੀ।
ਇੱਕ ਉਹ ਸਰਪੰਚ ਪੰਚਾਇਤਾਂ ਨੇ ਜਿਹੜੇ ਰਾਸ਼ਨ ਇਕੱਠਾ ਕਰਕੇ ਤਿਆਰ ਕਰਕੇ ਇਹਨਾਂ ਵਾਸਤੇ ਰਹਿੰਦੇ, ਇੱਕ ਇੱਥੋਂ ਦੇ ਪੰਚਾਇਤਾਂ ਨੇ ਜਿਹੜੇ ਸਾਨੂੰ ਇਹ ਜਿਹੜੇ ਇੱਥੇ ਲੋੜ ਦਾ ਸਮਾਨ ਹੈ, ਸਪੋਰਟ ਨਹੀਂ ਕਰਦੇ ਜੀ।
ਵੀਰੇ, ਉਹ ਲੋਕਾਂ ਨੇ ਚੁਣੇ ਵੀ ਨੇ, ਕੱਲ ਨੂੰ ਉਹ ਵੀ ਪਛਤਾਉਣਗੇ ਕਿ ਜਿਹੜੇ ਲੋਕ ਮਦਦ ਲੈ ਕੇ ਪਹੁੰਚੇ ਤਾਂ ਸਰਪੰਚਾਂ ਨੂੰ ਦੁੱਖ ਦੀ ਘੜੀ ਦੇ ਵਿੱਚ ਜੇ ਤੁਸੀਂ
ਵੀਰੇ, ਇਸ ਤੋਂ ਵੱਡਾ ਕੀ ਪਛਤਾਵਾ ਹੈ? ਹਾਂ ਜੀ, ਇਸ ਤੋਂ ਵੱਡਾ ਕੀ ਪਛਤਾਵਾ ਹੈ? ਜੇ ਕੁਦਰਤ ਦਾ ਕਹਿਰ ਹੈ ਤੇ ਇਸ ਤੋਂ ਵੱਡਾ ਹੋਰ ਕੋਈ ਹੈ?
ਬਿਲਕੁਲ ਜੀ, ਇਹ ਵੀ ਜਿਹੜੀਆਂ ਦਿੱਕਤਾਂ ਹੈਗੀਆਂ ਨੇ, ਇਹ ਬਹੁਤ ਜ਼ਰੂਰੀ ਤੇ ਧਿਆਨ ਦੇਣ ਵਾਲੀਆਂ ਚੀਜ਼ਾਂ ਹੈਗੀਆਂ ਨੇ ਕਿ ਰੋਜ਼ਾਨਾ ਦੀ ਕੋਈ ਨਵੀਂ ਸਮੱਸਿਆ ਹੈ ਤੇ ਇਸ ਤਰ੍ਹਾਂ ਦੀ ਸਮੱਸਿਆ ਨਾ ਆਵੇ, ਕੋਆਪਰੇਟ ਕਰਨਾ ਚਾਹੀਦਾ ਸਾਰੇ। ਬਹੁਤ ਸਾਰੇ ਚੰਗੇ ਲੋਕ ਨੇ, ਪਰ ਜੇ ਕੋਈ ਗਲਤੀ ਕਰਦਾ ਹੈ ਜਾਂ ਗਲਤ ਕਿਸੇ ਨੂੰ ਬੋਲਦਾ ਹੈ, ਤਾਂ ਉਸ ਚੀਜ਼ ਨੂੰ ਜ਼ਿਆਦਾ ਐਵੇਂ ਤਵੱਜੋ ਮਿਲਣੀ ਸ਼ੁਰੂ ਹੋ ਜਾਂਦੀ ਹੈ ਕਿ ਇਹ ਸਾਰੇ ਇੱਥੇ ਇਸ ਤਰ੍ਹਾਂ ਦੇ ਹੋਣਗੇ, ਪਰ ਬਿਲਕੁਲ ਨਹੀਂ। ਬਹੁਤ ਸਾਰੇ ਚੰਗੇ ਲੋਕ ਨੇ, ਅਸੀਂ ਵੀ ਇੱਥੇ ਰਿਪੋਰਟਿੰਗ ਕਰ ਰਹੇ ਹਾਂ fazilka ਦੇ ਵਿੱਚ, ਪਰ ਜਿਹੜੇ ਕੁਝ ਗਲਤ ਅਨਸਰ ਨੇ ਉਹਨਾਂ ਨੂੰ ਸਾਵਧਾਨ ਹੋਣਾ ਚਾਹੀਦਾ, ਦੂਜੇ ਲੋਕਾਂ ਦਾ ਸੋਚਣਾ ਚਾਹੀਦਾ।